ਪ੍ਰਧਾਨ ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ?
ਅਸੀਂ ਆਪਣੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਫਰੀਦਕੋਟ ਆਏ ਸੀ ਤੇ ਸਾਡੀਆਂ ਪੰਚਾਇਤਾਂ 'ਚ ਬੜਾ ਉਤਸ਼ਾਹ ਸੀ ਤੇ ਮਾਣ ਸੀ ਵੀ ਮੁੱਖ ਮੰਤਰੀ ਸਾਹਿਬ ਬੜੇ ਸੁਭਾਅ ਨਾਲ ਸਾਡੇ ਫਰੀਦਕੋਟ 'ਚ ਆਏ ਆ ਤੇ ਸਾਨੂੰ ਬੜੀ ਖੁਸ਼ੀ ਸੀ ਵੀ ਸਾਨੂੰ ਪੰਚਾਇਤਾਂ ਨੂੰ ਵੀ ਪੰਚਾਇਤ ਪਿੰਡਾਂ ਦੇ ਵਿਕਾਸ ਲਈ ਚੰਗੀਆਂ ਰਕਮਾਂ ਦੇ ਕੇ ਜਾਣਗੇ ਤੇ ਸਾਡਾ ਵਿਕਾਸ ਕਰਾਉਣਗੇ। ਅਸੀਂ ਇਸ ਲਈ ਪਹਿਲਾਂ ਡੀ ਸਾਹਿਬ ਨੂੰ ਮਿਲੇ ਸੀ ਵੀ ਮੰਗ ਪੱਤਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਹੈ, ਸਾਡੀਆਂ ਕੁਝ ਮੰਗਾਂ ਹੈ ਤੇ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਸੀਂ ਆਰਾਮ ਨਾਲ ਬੈਠੋ, ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਾਇਆ ਜਾਊਗਾ। ਪਰ ਇਹ ਕੱਲ੍ਹ ਦੀ ਵੇਟ ਕਰਦੇ ਰਹੇ, ਸਾਨੂੰ ਅਜੇ ਤੱਕ ਕਿਸੇ ਨੇ ਨਹੀਂ ਮਿਲਾਇਆ ਤੇ ਅਸੀਂ ਇਸ ਕਰਕੇ ਆਪ ਜੀ ਦੇ ਦਰਸ਼ਨ ਕਰਨ ਲਈ ਤੁਹਾਨੂੰ ਬੇਨਤੀ ਕੀਤੀ। ਸਾਡੇ ਛੋਟੇ ਸੱਦੇ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀਆਂ ਜਿਹੜੀਆਂ ਮੇਨ ਮੰਗਾਂ ਸੀਗੀਆਂ ਵੀ ਜਿਵੇਂ ਸਰਪੰਚ, ਪੰਚ ਪਿੰਡ ਦੀ ਸੇਵਾ ਲਈ ਸਾਰਾ ਦਿਨ ਦਿਨ ਰਾਤ ਇੱਕ ਕਰ ਦਿੰਦਾ ਹੈ, ਆਪਦੇ ਰੁਝੇਵੇਂ ਜ਼ਰੂਰੀ ਕੰਮ ਛੱਡ ਦਿੰਦਾ ਹੈ। ਇਸ ਕਰਕੇ ਸਰਪੰਚ ਦਾ ਜਿਹੜਾ ਮਾਣ ਭੱਤਾ ਹੈ ਉਹ 50,000 ਰੁਪਇਆ ਹੋਣਾ ਚਾਹੀਦਾ ਹੈ ਘੱਟ ਤੋਂ ਘੱਟ। ਜਿਹੜਾ ਪੰਚਾਇਤ ਮੈਂਬਰ ਆ ਸਾਡਾ, ਉਹਦਾ ਵੀ ਖਰਚ ਸਾਡੇ ਨਾਲ ਹੀ ਹੋ ਜਾਂਦਾ, ਕਿਉਂਕਿ ਅਸੀਂ ਸ਼ਹਿਰਾਂ ਨੂੰ ਆਪਦੇ ਬਾਜ਼ਾਰੀ ਕੰਮਾਂ ਲਈ, ਆਪਦੇ ਦਫ਼ਤਰੀ ਕੰਮਾਂ ਲਈ ਸ਼ਹਿਰ 'ਚ ਆ ਜਾਂਦੇ ਹਾਂ ਤੇ ਜਿਹੜਾ ਸਾਡਾ ਮੈਂਬਰ ਹੁੰਦਾ ਉਹ ਪਿੰਡ 'ਚ ਕਿਸੇ ਜਿਹੜੇ ਗਲੀ 'ਚ ਕੰਮ ਚੱਲਦਾ ਜਾਂ ਕਿਤੇ ਘੱਲਣਾ ਹੁੰਦਾ, ਕਿਸੇ ਰੌਲੇ 'ਚ ਉਹ ਜਾਂਦਾ ਤੇ ਉਹਦਾ ਖਰਚ ਵੀ ਕਾਫੀ ਹੋ ਜਾਂਦਾ। ਸਰਪੰਚ ਦੀ ਜਿਹੜੀ ਹੈ ਮਾਣ ਭੱਤਾ 50,000 ਹੋਣਾ ਚਾਹੀਦਾ ਤੇ ਮੈਂਬਰ ਦਾ ਮਾਣ ਭੱਤਾ 30,000 ਰੁਪਇਆ ਹੋਣਾ ਚਾਹੀਦਾ। ਸਾਡੀ ਮੰਗ ਹੈ 25 ਤੋਂ 30,000 ਰੁਪਇਆ ਹੋਣਾ ਚਾਹੀਦਾ। ਪਹਿਲੀ ਮੰਗ ਸਾਡੀ ਇਹ ਹੈ ਜੀ। ਦੂਜੀ ਮੰਗ ਸੀਗੀ ਵੀ ਜਿਵੇਂ ਪਿੰਡਾਂ 'ਚ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਪੰਚਾਇਤਾਂ ਬਣੀਆਂ, ਇਹ ਜਿਹੜੇ ਸਰਪੰਚ ਬਣੇ ਪਿੰਡਾਂ ਦੇ ਬਣੇ ਆ, ਇਹ 'ਚ ਪੱਖਪਾਤ ਨਹੀਂ ਹੋਣਾ ਚਾਹੀਦਾ। ਅਸੀਂ ਉਹ ਗੱਲ ਯਾਦ ਦਿਵਾਉਣੀ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਹੁਣ ਉਸੇ ਤਰ੍ਹਾਂ ਪਿੰਡਾਂ 'ਚ ਪੱਖਪਾਤ ਨਹੀਂ ਹੋਣਾ ਚਾਹੀਦਾ, ਸਾਰੇ ਪਿੰਡਾਂ ਦਾ ਕੰਮ ਆ ਜਿਹੜਾ ਨਿਰਪੱਖ ਕਰਕੇ ਕਰਨਾ ਚਾਹੀਦਾ। ਜਿਵੇਂ ਹੁਣ ਪਿੰਡਾਂ ਵਿੱਚ ਗਰਾਊਂਡ ਬਣਨੇ ਆ, ਉਹ ਠੇਕੇਦਾਰੀ ਸਿਸਟਮ ਕਰ ਰਹੇ ਆ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਵੀ ਪਿੰਡ 'ਚ ਇੱਟ ਲੱਗਣੀ ਹੈ ਜਾਂ ਵਿਕਾਸ ਹੋਣਾ ਉਹ ਪੰਚਾਇਤ ਹੀ ਕਰੇ। ਇਸ ਕਰਕੇ ਵੀ ਜਿਹੜੇ ਕੋਈ ਗਰਾਊਂਡ ਬਣਨੇ ਆ ਜਾਂ ਕੋਈ ਛੱਪੜ ਬਣਨੇ ਆ, ਉਹਨਾਂ 'ਚ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਤੇ ਉਹ ਪੰਚਾਇਤਾਂ ਦੇ ਅਧੀਨ ਕੀਤੇ ਜਾਣ, ਪੰਚਾਇਤ ਹੀ ਬਣਾਉਣ, ਸਰਪੰਚ ਹੀ ਬਣਾਉਣ। ਹੁਣ ਜਿਹੜੀ ਅਗਲੀ ਗੱਲ ਹੈ ਵੀ ਜਿਵੇਂ ਪਿੰਡਾਂ 'ਚ ਕੋਈ ਨਰੇਗਾ ਦਾ ਕੰਮ ਹੈ, ਉਹ ਸਾਨੂੰ ਤੇ ਦਬਾਅ ਪਾਇਆ ਜਾਂਦਾ ਵੀ ਸਮਾਨ ਉੱਥੋਂ ਖਰੀਦੋ, ਆਹ ਕਰੋ, ਇਹ ਤੋਂ ਬਿੱਲ ਨਹੀਂ ਚੜ੍ਹਦੇ। ਉਹ ਵੀ ਇੱਕ ਨਿਰਪੱਖ ਹੋਣਾ ਚਾਹੀਦਾ ਤਾਂ ਹੀ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ। ਉਹ 'ਚ ਕਿਸੇ ਦਾ ਕੋਈ ਪਾਰਟੀ ਬਾਜੀ ਦਾ ਜਾਂ ਕਿਸੇ ਆਪਦੀ ਦੁਕਾਨ ਦੇ ਗੱਲ ਨਹੀਂ ਹੋਣੀ ਚਾਹੀਦੀ। ਉਹ 'ਚ ਜਿੱਥੋਂ ਮਰਜ਼ੀ ਸਰਪੰਚ ਸਮਾਨ ਖਰੀਦੇ ਤੇ ਉਹ ਉੱਥੇ ਪਿੰਡ ਦਾ ਵਿਕਾਸ ਕਰਾਵੇ। ਇੱਕ ਤਾਂ ਉਹ ਨਹੀਂ ਹੋਣਾ ਚਾਹੀਦਾ। ਦੂਜੀ ਤੀਜੀ ਬੇਨਤੀ ਇਹ ਸੀ ਵੀ ਜਿਹੜਾ ਪਿੰਡਾਂ ਦੇ ਸਰਪੰਚ ਜਿਹੜੇ ਸ਼ਹਿਰ ਆਉਂਦੇ ਆ, ਕੋਈ ਮੈਡੀਕਲ ਜਾਂਦੇ, ਕਿਸੇ ਦੁੱਖ 'ਚ ਕਿਸੇ ਪਿੰਡ ਵਾਲੇ ਕਚਹਿਰੀ 'ਚ ਆਉਂਦੇ ਆ ਜਾਂ ਹੋਰ ਕਿਤੇ ਜਾਂਦੇ, ਉੱਥੇ ਪਰਚੀਆਂ ਬੜੀਆਂ ਪੈਂਦੀਆਂ। ਉਹ ਵੀ ਪੂਰੀਆਂ ਜਿਹੜੀਆਂ ਸਰਪੰਚਾਂ ਦੀਆਂ ਪਰਚੀਆਂ ਬੰਦ ਕਰਾਉਣੀਆਂ ਚਾਹੀਦੀਆਂ।
ਜਿਹੜੀ ਚੌਥੀ ਬੇਨਤੀ ਹੈ ਵੀ ਪਿੰਡਾਂ 'ਚ ਸਾਡੇ ਕੋਲ ਜਿਹੜੇ ਗਰੀਬ ਭਰਾ ਆਉਂਦੇ ਆ, ਉਹ ਆ ਕੇ ਗੱਲ ਕਰਦੇ ਆ ਵੀ ਸਾਡੇ ਜਿਹੜੇ 10 ਸਾਲ ਤੋਂ ਜਿਹੜੇ ਗਰੀਬਾਂ ਦੇ ਨੀਲੇ ਕਾਰਡ ਰਾਸ਼ਨ ਵਾਲੇ ਉਹ ਨਹੀਂ ਬਣੇ। ਉਹ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਉਹ ਬਣਨੇ ਚਾਹੀਦੇ ਆ। ਜੇ ਕਿਸੇ ਦਾ ਨਾਂ ਪੈਣ ਵਾਲਾ ਨਾਂ ਪੈਣਾ ਚਾਹੀਦਾ ਹੈ ਤੇ ਕੋਈ ਨਵੇਂ ਬਣਾਉਣ ਵਾਲੇ ਵੀ ਬਣਾਉਣੇ ਚਾਹੀਦੇ। ਉਹ ਬੜੇ ਚਿਰ ਦਾ ਕੰਮ ਲਟਕਦਾ ਸੀ, ਉਹ ਵੀ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਪਿੰਡਾਂ 'ਚ ਬੜੀ ਉਹ ਤਕਲੀਫ ਆ ਰਹੀ ਹੈ ਗਰੀਬ ਬੰਦਿਆਂ ਨੂੰ, ਉਹ ਵੀ ਇਹਨਾਂ ਦਾ ਹੋਣਾ ਚਾਹੀਦਾ। ਦੂਜੀ ਬੇਨਤੀ ਸੀਗੀ ਵੀ ਜਿਵੇਂ ਬੁਢਾਪਾ ਪੈਨਸ਼ਨ ਹੈ, ਇਹ ਹੁਣ ਕੁਦਰਤੀ ਤੌਰ ਤੇ ਜਿਹੜਾ ਸਮਾਂ ਆ ਗਿਆ, ਬਿਮਾਰੀਆਂ ਦਾ ਹਰੇਕ ਨੂੰ ਘੇਰ ਲਿਆ ਤੇ ਬੰਦੇ ਦੀ ਉਮਰ ਹੀ ਘਟ ਗਈ ਹੈ, ਤੇ ਇਹ ਜਿਹੜੀ ਉਮਰ ਘਟਾ ਕੇ 60 ਸਾਲ ਕਰਨੀ ਚਾਹੀਦੀ, ਜਿਹੜੀ ਬੰਦੇ ਦੀ 60 ਸਾਲ ਦੀ ਉਮਰ ਲੱਗਣੀ ਚਾਹੀਦੀ ਹੈ ਪੈਨਸ਼ਨ, ਤੇ ਜਿਹੜੀ ਲੇਡੀਜ਼ ਔਰਤ ਆ ਉਹਦੀ 55 ਸਾਲ ਦੀ ਕਰਨੀ ਚਾਹੀਦੀ ਹੈ, 55 ਸਾਲ ਚ ਉਹਦੀ ਪੈਨਸ਼ਨ ਲੱਗਣੀ ਚਾਹੀਦੀ ਹੈ। ਇਸੇ ਤਰ੍ਹਾਂ ਸਾਡੀਆਂ ਪੰਜ ਛੇ ਮੰਗਾਂ ਹੈ। ਤੇ ਅਸੀਂ ਜਿਵੇਂ ਮੰਨ ਲਓ ਦਫ਼ਤਰ ਹੈ, ਜਿਵੇਂ ਮੰਨ ਲਓ ਸਾਡੀ ਪੰਚਾਇਤ ਆਉਂਦੀ ਹੈ ਕਿਸੇ ਕੰਮ ਲਈ, ਇੱਥੇ ਜਿਵੇਂ ਹਨੇਰੀ ਮੀਂਹ ਦਾ ਹੁੰਦਾ ਹੈ ਤੇ ਸਾਨੂੰ ਬੈਠਣ ਲਈ ਕੋਈ ਮਿੰਨੀ ਸੈਕਟਰੀਏਟ 'ਚ ਜਾਂ ਕਚਹਿਰੀ ਦੇ ਨੇੜੇ ਕੋਈ ਦਫ਼ਤਰ ਦੇਣਾ ਚਾਹੀਦਾ ਹੈ, ਤਾਂ ਕਿ ਕੋਈ ਵੀ ਪੰਚਾਇਤ ਆਉਂਦੀ ਹੈ ਤੇ ਉੱਥੇ ਉਹ ਬਹਿ ਕੇ ਕਿਸੇ ਦਾ ਇੰਤਜ਼ਾਰ ਕਰਨਾ ਕਰ ਸਕੇ। ਇਹ ਵੀ ਸਾਡੀ ਇੱਕ ਮੰਗ ਹੈ ਵੀ ਹਰੇਕ ਜ਼ਿਲ੍ਹੇ 'ਚ ਇੱਕ ਦਫ਼ਤਰ ਪੰਚਾਇਤਾਂ ਨੂੰ ਸਾਂਝਾ ਦੇਣਾ ਚਾਹੀਦਾ ਜਿੱਥੇ।
ਸਰਪੰਚ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਹਲਕਾ ਵਾਈਜ਼ ਗ੍ਰਾਂਟਾਂ ਆਈਆਂ ਨੇ ਪਿੰਡਾਂ ਨੂੰ, ਕੀ ਉਹਦੇ ਵਿੱਚ ਵੀ ਕੋਈ ਪੱਖਪਾਤ ਹੋਇਆ?
ਹਾਂਜੀ। ਹਾਂ, ਇਹੀ ਸਾਰੀਆਂ ਅਸੀਂ ਸਾਡੀ ਤੁਹਾਨੂੰ ਧਿਆਨ 'ਚ ਲਿਆਉਣੀ ਚਾਹੁੰਦੇ ਹਾਂ। ਜਿਵੇਂ ਮੰਗ ਅੱਗੇ ਦੀ ਅੱਗੇ ਤੁਹਾਨੂੰ ਦੱਸੀ ਜਾਂਦੇ ਆ ਵੀ ਜਿਵੇਂ ਹੁਣ ਪਿੰਡਾਂ 'ਚ ਰੰਗਲਾ ਪੰਜਾਬ ਲਈ ਪੰਜਾਬ ਸਰਕਾਰ ਵੱਲੋਂ ਗ੍ਰਾਂਟਾਂ ਜਾਰੀ ਹੋਈਆਂ, ਅਸੀਂ ਚਾਹੁੰਦੇ ਵੀ ਉਹ ਪਿੰਡਾਂ ਨਿਰਪੱਖ ਨਾ ਹੋਣਾ ਚਾਹੀਦਾ। ਜਿਵੇਂ 25-30 ਪਿੰਡਾਂ ਦੀ ਲਿਸਟ ਆਈ ਹੈ ਤੇ ਅਸੀਂ ਚਾਹੁੰਦੇ ਸਾਰੇ ਪਿੰਡਾਂ ਨੂੰ ਆਬਾਦੀ ਮੁਤਾਬਕ, ਜਿਵੇਂ ਆਬਾਦੀ ਹੈ ਪਿੰਡ ਦੀ, ਉਹਦੇ ਮੁਤਾਬਕ ਸਾਰਿਆਂ ਨੂੰ ਮਿਲਣਾ ਚਾਹੀਦਾ, ਕੋਈ ਛੱਡਣਾ ਨਹੀਂ ਚਾਹੀਦਾ, ਕਿਉਂਕਿ ਸਰਕਾਰ ਦਾ ਟੀਚਾ ਹੀ ਸੀਗਾ ਪਹਿਲਾਂ ਵੀ ਇਹ 'ਚ ਕੋਈ ਅਸੀਂ ਪੱਖਪਾਤ ਨਹੀਂ ਕਰਾਂਗੇ, ਨਿਰਪੱਖ ਕਰਾਂਗੇ, ਪਰ ਇਹ ਪੱਖਪਾਤ ਹੱਦੋਂ ਜ਼ਿਆਦਾ ਹੋਣ ਲੱਗ ਗਿਆ।